Khabar ਸੰਗਰੂਰ ਤੋਂ ਹੈ, ਜਿੱਥੇ ਦੇ ਨਜ਼ਦੀਕੀ ਪਿੰਡ ਬੜਰੁੱਖਾਂ ਦੇ ਦੋਨੋਂ ਸਰਕਾਰੀ ਸਕੂਲਾਂ ਵਿੱਚ ਲਗਭਗ ਦੋ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਕੀਤੀ ਗਈ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਫੋਕਸ ਹੀ ਸਿੱਖਿਆ ਵਿੱਚ ਸੁਧਾਰ ਕਰਨਾ ਹੈ, ਜਿਸ ਦੇ ਲਈ ਸਕੂਲਾਂ ਦੀ ਜਿੱਥੇ ਚਾਰ ਦੀਵਾਰੀ ਕੰਪਲੀਟ ਕੀਤੀ ਗਈ ਹੈ, ਉੱਥੇ ਹੀ ਪੰਜਾਬ ਵਿੱਚ ਲਗਭਗ ਸਾਰੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਅਤੇ ਉਹਨਾਂ ਵਿੱਚ ਮੁੱਢਲੀਆਂ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਇਹ ਉਹਨਾਂ ਦੇ ਜੱਦੀ ਪਿੰਡ ਦੇ ਸਰਕਾਰੀ ਸਕੂਲ ਹਨ, ਜਿੱਥੇ ਲਗਭਗ ਦੋ ਕਰੋੜ ਰੁਪਏ ਦੇ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ ਹਨ, ਜੋ ਕਿ ਜਲਦ ਹੀ ਕੰਪਲੀਟ ਹੋ ਜਾਣਗੇ।
ਕਿ ਇਹ ਆਪਣੇ ਸਾਰਿਆਂ ਦੇ ਲਈ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਲਈ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਹੋਂਦ ਹੋਈ ਹੈ, ਉਸ ਦਿਨ ਤੋਂ ਹੀ ਸਿਹਤ ਔਰ ਸਿੱਖਿਆ, ਇਹ ਦੋ ਸੈਕਟਰ ਇਹੋ ਜਿਹੇ ਨੇ ਜਿਹੜੇ ਪਿਛਲੇ ਸਰਕਾਰਾਂ ਨੇ ਅਣਗੌਲਿਆ ਕਰਦੇ ਰਹੇ। ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਰਿਹਾ, ਕਿਉਂਕਿ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ, ਉਹ ਸਭ ਤੋਂ ਵੱਧ ਆਪਦੇ ਬੱਚਿਆਂ ਦੇ ਵਿੱਚ, ਆਪਦੇ ਭਵਿੱਖ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ। ਔਰ ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਇਆ। ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਮੇਰੇ ਆਪਣੇ ਜੱਦੀ ਪਿੰਡ ਬੜਰੁੱਖਾਂ ਦੇ ਵਿੱਚ ਅਸੀਂ ਤਕਰੀਬਨ ਇੱਕ ਕਰੋੜ ਅਠਾਨਵੇਂ ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ, ਦੋਨਾਂ ਦੇ ਵਿੱਚ ਜਿਹੜੇ ਇੱਕ ਕਰੋੜ ਅਠਾਨਵੇਂ ਲੱਖ ਦੇ ਕੰਮ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਊਂਡਰੀ ਵਾਲਸ ਨਹੀਂ ਸੀਗੀਆਂ ਜਾਂ ਟਾਇਲਟਸ ਨਹੀਂ ਸੀਗੀਆਂ ਜਾਂ ਕਲਾਸਰੂਮਸ ਨਹੀਂ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ, ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਇਸ ਸਕੂਲ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਸੱਤਰ ਲੱਖ ਬਹੱਤਰ ਹਜ਼ਾਰ ਰੁਪਏ ਦੇ ਨਾਲ ਅੱਜ physics lab, chemistry lab, bio lab, library ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਵੱਲੋਂ, ਜਿਹਦੇ ਜਿਹਦੀ ਜਿਹਦੀ ਸੋਚ, ਜਿਹਦੀ ਦਿਸ਼ਾ ਹੈ ਔਰ ਜਿਨ੍ਹਾਂ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸਿਰਜਿਆ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਹੈ। ਦਾਖਲੇ ਵਧਣਗੇ ਜੀ। ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਤਕਰੀਬਨ ਨੌ ਹਜ਼ਾਰ ਤੋਂ ਵੀ ਵੱਧ ਬੱਚੇ ਇਹੋ ਜਿਹੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ। ਇਹ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ, ਜਦੋਂ ਇੱਥੇ ਦਾ ਮਾਹੌਲ ਵਧੀਆ ਹੋਊਗਾ, ਜਦੋਂ ਇੱਥੋਂ ਦੇ ਟੀਚਰਸ ਨੇ ਜਿਹੜੇ, ਪ੍ਰਿੰਸੀਪਲਸ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ, ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ। ਵੀਹ ਹਜ਼ਾਰ ਨਵਾਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ। ਤਕਰੀਬਨ ਨੱਬੇ ਹਜ਼ਾਰ ਨੱਬੇ ਪਰਸੈਂਟ ਜਿਹੜੇ ਸਕੂਲਾਂ ਦੇ ਵਿੱਚ ਬਾਊਂਡਰੀ ਵਾਲ ਜਿੱਥੇ ਨਹੀਂ ਸੀ, ਉਹ ਕੰਪਲੀਟ ਹੋ ਚੁੱਕੀ। ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ, ਹਰ ਪਿੰਡ, ਹਰ ਨਗਰ ਦੇ ਵਿੱਚ ਉਹ ਪਹੁੰਚ ਜਾਣਗੇ। ਸਮਝਦਾ ਕਿ ਇਕੱਲਾ ਇੱਕ ਤੁਸੀਂ ਰਤੋਕੀ ਦੇ ਐਗਜ਼ਾਮਪਲ ਦੇ ਰਹੇ ਹੋ, ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸਕੂਲ ਨੇ। ਹਰ ਸਕੂਲ ਹੈ ਜਿਹੜਾ ਉਹ ਰਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ। ਉਹ ਸਕੂਲ ਦੀ ਪੋਜੀਸ਼ਨ ਅੱਜ ਇਹ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ। ਹਜੇ ਬੱਚਾ ਹੋਣਾ ਹੁੰਦਾ, ਹਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ, ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ, ਪੰਚਾਇਤ ਕੋਲ ਨੋਟ ਕਰਾ ਕੇ ਆਉਂਦੀ ਜੀ ਵੀ ਤਿੰਨ ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ। ਆਹੀ ਸੋਚ ਸਾਡੀ ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਨੂੰ ਬਣਾਉਣ ਦੇ ਪ੍ਰਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਬਾਬਾ ਨਾਨਕ ਮਿਹਰ ਕਰਨ, ਇਸ ਇਹ ਟੀਚਾ ਜਿਹੜਾ ਉਹ ਸਮੁੱਚੇ ਪੰਜਾਬ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜਲਦੀ ਹੀ ਪੂਰਾ ਕਰ ਲਾਂਗੇ।
ਸਰ, ਪੰਜਾਬ 'ਚ ਜਿਹੜੇ ਐਨਕਾਊਂਟਰ ਹੋ ਰਹੇ ਨੇ, ਪਰਿਵਾਰਾਂ ਵੱਲੋਂ ਉਹਨਾਂ ਨੂੰ ਸਵਾਲ ਚੱਕੇ ਜਾ ਰਹੇ ਨੇ, ਦੁਬਾਰਾ ਚੁਰਾਸੀ ਦੇ ਮਾਹੌਲ ਵੱਲ ਚੱਕਿਆ ਜਾ ਰਿਹਾ।
ਨਹੀਂ, ਦੇਖੋ ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ, ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਘੋਲੂਗਾ, ਜੇ ਕੋਈ ਕਿਸੇ ਤੋਂ ਫਰੌਤੀਆਂ ਮੰਗੂਗਾ, ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ, ਜੇ ਕੋਈ ਇਹੋ ਜਿਹਾ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ, ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ, ਜੇ ਉਹ ਇਹੋ ਜਿਹਾ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ, ਆਹਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਤੀ ਤਾਂ ਉਤਾਰਨੀ ਨਹੀਂ ਉਹਨਾਂ ਦੀ, ਉੱਥੇ ਫਿਰ ਜੇ ਐਨਕਾਊਂਟਰ ਹੋਊਗਾ। ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ ਚੁਰਾਸੀ ਵਾਲਾ ਮਾਹੌਲ ਜਿਹੜਾ ਉਹ ਬਣ ਰਿਹਾ ਹੈ। ਸਾਡੀ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ, ਜੋ ਧਰਤੀ ਦਾ ਕਾਨੂੰਨ ਹੈ, ਜੋ ਦੇਸ਼ ਦਾ ਕਾਨੂੰਨ ਹੈ, ਉਹ ਲਾਗੂ ਹੋਊਗਾ। ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅਨਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪੁਸ਼ਤ ਪਨਾਹੀ ਦੇ ਦੂਗਾ, ਤੇ ਉਹ ਨਹੀਂ ਹੋਣ ਵਾਲਾ। ਇਸ ਕਰਕੇ ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ ਇਹਨਾਂ ਇਹਨਾਂ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ, ਮੇਨ ਸਟਰੀਮ ਦੇ ਵਿੱਚ ਆਓ। ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਕੱਢ ਰਹੀ ਹੈ, ਆਓ ਮਿਹਨਤ ਕਰੋ, ਪੜ੍ਹੋ, ਆਪਦਾ ਵੀ ਤੇ ਆਪਦੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੋ, ਪੰਜਾਬ ਦਾ ਨਾਮ ਰੋਸ਼ਨ ਕਰਦੇ ਹੋ, ਕਿਉਂ ਪੁੱਠੇ ਪਾਸੇ ਤੁਰੇ ਹੋਏ ਹੋ? ਕਿ ਇਹ ਮਾਈਨੋਰਿਟੀਜ਼ ਦੇ ਉੱਪਰ ਵੱਡਾ ਹੱਲ ਹੈ ਜਿਹੜਾ ਉਹ ਮਾਰਨ ਦੀ ਸੈਂਟਰ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਸੰਗਰੂਰ ਦੇ ਵਿੱਚ ਛੇ ਸੱਤ ਸਕੂਲਾਂ ਦਾ ਉਦਘਾਟਨ ਜਿਹੜੇ ਹੋਣ ਜਾ ਰਹੇ ਨੇ।
ਮੈਂ ਜਿਹੜੀ ਗੱਲ ਕਹੀ ਹੈ ਜੀ ਕਿ ਸਿੱਖਿਆ ਕ੍ਰਾਂਤੀ ਦੀ ਹਨੇਰੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹਦਾ ਅੱਜ ਆਗਾਜ਼ ਜਿਹੜਾ ਹੋ ਚੁੱਕਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਕੱਲੇ ਸੰਗਰੂਰ ਕੀ ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਸਕੂਲਾਂ ਦੇ ਵਿੱਚ ਇਹੋ ਜਿਹੇ ਡਿਵੈਲਪਮੈਂਟ ਦੇ ਕੰਮ ਹੁੰਦੇ ਦੇਖੋਗੇ।